ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਰੂਹ ਤੇਰੀ ਸਾਹ ਮੇਰੇ ਭਾਗ ਸੱਤਵਾਂ, ਜਿਸ ਨੂੰ ਲਿਖਿਆ ਹੈ ਰਾਧਿਕਾ ਸ਼ਰਮਾ ਜੀ ਨੇ। ਬਚੇ ਹੋਏ ਪੌਦਿਆਂ ਨੂੰ ਪਾਣੀ ਦੇ ਕੇ ਹੀਰ ਥੱਲੇ ਆਈ, ਪਰ ਉਸ ਨੂੰ ਯੁਵਰਾਜ ਤੇ ਗੁੱਸਾ ਆ ਰਿਹਾ ਸੀ ਤੇ ਉਹ ਗੁੱਸਾ ਘੱਟ ਹੋਣ ਦਾ ਨਾਮ ਨਹੀਂ ਲੈ ਰਿਹਾ ਸੀ। ਅੰਦਰੋਂ ਹੀ ਅੰਦਰੋਂ ਉਸ ਨੂੰ ਯੁਵਰਾਜ ਤੇ ਖਿਝ ਚੜ੍ਹ ਰਹੀ ਸੀ ਅਤੇ ਇਸ ਖਿਝ ਨੂੰ ਉਤਾਰਨ ਦਾ ਰਸਤਾ ਉਸ ਨੂੰ ਲੱਭ ਨਹੀਂ ਰਿਹਾ ਸੀ। ਥੋੜ੍ਹੀ ਦੇਰ ਤਾਂ ਉਹ ਬਾਹਰ ਕੁਰਸੀ ਤੇ ਬੈਠੇ ਯੁਵਰਾਜ ਨੂੰ ਕੋਸਦੀ ਰਹੀ। ਜਦੋਂ ਉਸਨੇ ਬਲਵੀਰ ਨੂੰ ਬਾਥਰੂਮ ਤੋਂ ਬਾਹਰ ਆਉਂਦੇ ਵੇਖਿਆ ਤਾਂ ਉਹ ਆਪਣੇ ਕੱਪੜੇ ਲੈਣ ਲਈ ਕਮਰੇ ਵਿੱਚ ਆ ਗਈ। ਕੱਪੜੇ ਕੱਢਦੇ ਬਾਰ-ਬਾਰ ਉਸ ਦੀ ਬੜਬੜਾਹਟ ਜਾਰੀ ਸੀ।
ਤੇ ਬਾਰ-ਬਾਰ ਉਹ ਮੁੜ ਕੇ ਉਸੇ ਟਾਈਮ ਬਰਬਾਦੀ।
ਬਰਬਾਦੀ ਵਾਲੇ ਅੱਖਰ ਤੇ ਆ ਜਾਂਦੀ ਤੇ ਉਸੀ ਅੱਖਰ ਤੇ ਸਾਰੀ ਗੱਲ ਘੁਮਾਈ ਜਾ ਰਹੀ ਸੀ। ਕਾਫੀ ਦੇਰ ਤੱਕ ਯੁਵਰਾਜ ਨੂੰ ਕੋਸਦੇ ਰਹਿਣ ਤੋਂ ਬਾਅਦ ਜਦੋਂ ਹੀਰ ਨੂੰ ਰਾਹਤ ਮਿਲੀ ਤਾਂ ਉਸਨੇ ਛੱਤ ਵੱਲ ਦੇਖਦੇ ਹੋਏ ਆਪਣੇ ਹੱਥ ਜੋੜੇ ਤੇ ਸ਼ਰਮਿੰਦਾ ਹੁੰਦਾ ਹੋਏ ਬੋਲੀ, "ਮਾਫ਼ ਕਰਨਾ ਬਾਬਾ ਜੀ, ਮੈਨੂੰ ਸਵੇਰੇ-ਸਵੇਰੇ ਕਿਸੇ ਬਾਰੇ ਐਵੇਂ ਨਹੀਂ ਕੁਝ ਕਹਿਣਾ ਚਾਹੀਦਾ ਸੀ, ਪਰ ਉਹ ਇਨਸਾਨ ਹੈ ਹੀ ਇਸ ਦੇ ਲਾਇਕ। ਇੱਕ ਤਾਂ ਮੈਂ ਆਪਣੀ ਗਲਤੀ ਮੰਨੀ, ਉਸ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਤੇ ਇੱਕ ਉਹ ਹੈ ਜੋ ਇਹਨਾਂ ਸਭ ਨੂੰ ਟਾਈਮ ਬਰਬਾਦੀ ਦੱਸ ਰਿਹਾ ਹੈ।
ਉਸ ਵਕਤ ਇਸ ਨਾਲ ਪਹਿਲੀ ਮੁਲਾਕਾਤ।
ਮੈਂ ਜਦੋਂ ਸੱਚ ਹੀ ਕਿਹਾ ਸੀ ਮੁਲਾਕਾਤ ਹੋਈ ਸੀ। ਇਹ ਸੱਚੀ ਰੋਬੋਟ ਹੀ ਹੈ, ਭਾਵਨਾ ਨਾਮ ਦੀ ਕੋਈ ਚੀਜ਼ ਨਹੀਂ।" ਅੱਧੇ ਘੰਟੇ ਬਾਅਦ ਨਹਾ ਕੇ ਹੀਰ ਰਸੋਈ ਵਿੱਚ ਆਈ ਤਾਂ ਬਲਵੀਰ ਨਾਸ਼ਤੇ ਦੀ ਤਿਆਰੀ ਕਰ ਰਿਹਾ ਸੀ। ਉਸ ਨੂੰ ਨਾਸ਼ਤੇ ਦੀ ਤਿਆਰੀ ਕਰਦਾ ਵੇਖ ਹੀਰ ਨੇ ਫਰਿੱਜ ਦੀ ਵੈਜੀ ਕਿੱਟ ਵਿੱਚੋਂ ਇੱਕ ਸੇਬ ਚੁੱਕਿਆ ਤੇ ਉਸ ਨੂੰ ਧੋ ਕੇ ਖਾਂਦੇ ਹੋਏ ਬੋਲੀ, "ਪਾਪਾ, ਅੱਜ ਕੀ ਬਣ ਰਿਹਾ ਹੈ ਨਾਸ਼ਤੇ 'ਚ?" ਕੰਮ ਵਿੱਚ ਲੱਗੇ ਹੋਏ ਬਲਵੀਰ ਨੇ ਹੱਥ ਚਲਾਉਂਦੇ ਹੋਏ ਹੀਰ ਵੱਲ ਵੇਖਿਆ ਤੇ ਕਿਹਾ, "ਪਨੀਰ ਦੇ ਪਰੌਂਠੇ, ਫਿਰ ਤਾਂ ਵਧੀਆ।
ਪਨੀਰ ਦੇ ਪਰੌਂਠੇ। ਓਹ!
ਫਿਰ ਤੁਸੀਂ ਇਹ ਕਰੋ, ਮੈਂ ਥੱਲੇ ਜਾ ਕੇ ਕੈਫੇ ਦੀ ਸਫਾਈ ਕਰਦੀ ਹਾਂ।" "ਠੀਕ ਹੈ, ਜਾ, ਵੈਸੇ ਵੀ ਅੱਧਾ ਘੰਟਾ ਰਹਿ ਗਿਆ ਕੈਫੇ ਖੁੱਲ੍ਹਣ ਦਾ।" ਬਲਵੀਰ ਦੀ ਗੱਲ ਸੁਣ ਹੀਰ ਨੇ ਗਰਦਨ ਹਿਲਾਈ ਤੇ ਸੇਬ ਨੂੰ ਖਾਂਦੇ ਹੋਏ ਉੱਥੋਂ ਖਰਗੋਸ਼ ਵਾਂਗ ਕੁੱਟਦੇ ਹੋਏ ਥੱਲੇ ਆ ਗਈ। ਕੈਫੇ ਖੁੱਲ੍ਹਣ ਦਾ ਟਾਈਮ ਨੌ ਵਜੇ ਦਾ ਹੁੰਦਾ ਹੈ ਤੇ ਨੌ ਵਜੇ ਹੀ ਸਾਰਾ ਸਟਾਫ ਆਉਂਦਾ ਹੈ, ਪਰ ਹੀਰ ਉਹਨਾਂ ਦੇ ਆਉਣ ਤੋਂ ਪਹਿਲਾਂ ਥੋੜ੍ਹੀ ਬਹੁਤ ਸਫਾਈ ਕਰ ਦਿੰਦੀ ਸੀ। ਵੈਸੇ ਤਾਂ ਕੈਫੇ ਦੀ ਸਫਾਈ ਲਈ ਅਲੱਗ ਤੋਂ ਇੱਕ ਕੰਮ ਵਾਲੀ ਵੀ ਰੱਖੀ ਹੋਈ ਸੀ, ਪਰ ਉਹ ਸ਼ਾਮ ਨੂੰ ਆਉਂਦੀ ਸੀ ਜਦੋਂ ਕੈਫੇ ਬੰਦ ਹੋਣ ਦਾ ਟਾਈਮ ਹੁੰਦਾ ਹੈ। ਕੈਫੇ ਬੰਦ ਹੋਣ ਤੋਂ ਬਾਅਦ ਉਹ ਸਾਰੀ ਸਾਫ਼ ਸਫਾਈ ਕਰ ਦਿੰਦੀ ਸੀ ਤਾਂ ਕਿ ਸਵੇਰੇ ਜ਼ਿਆਦਾ ਕੰਮ ਨਾ ਹੋਵੇ।
ਰਾਤ ਨੂੰ ਕੈਫੇ ਵਿੱਚ ਕੋਈ ਆਉਂਦਾ ਨਹੀਂ ਸੀ, ਇਸ ਲਈ ਸਵੇਰ ਨੂੰ ਝਾੜੂ ਪੋਚਾ ਕਰਨ ਦੀ ਕੋਈ ਲੋੜ ਨਹੀਂ ਸੀ ਪੈਂਦੀ। ਪਰ ਹੀਰ ਸਾਰੇ ਟੇਬਲ ਤੇ ਕੌਫੀ ਮਸ਼ੀਨ ਸਵੇਰ ਨੂੰ ਹੀ ਇੱਕ ਵਾਰ ਫੇਰ ਸਾਫ਼ ਕਰ ਦਿੰਦੀ ਸੀ। ਹਮੇਸ਼ਾ ਦੀ ਤਰ੍ਹਾਂ ਅੱਜ ਵੀ ਹੀਰ ਨੇ ਟੇਬਲ ਤੇ ਕੌਫੀ ਮਸ਼ੀਨ ਸਾਫ਼ ਕੀਤੀ ਅਤੇ ਕੈਫੇ ਵਿੱਚ ਬਣੇ ਛੋਟੇ ਜਿਹੇ ਪੂਜਾ ਘਰ ਕੋਲ ਖੜ੍ਹ ਕੇ ਧੂਪ ਕਰਨ ਲੱਗੀ। ਉੱਥੋਂ ਗੁਰੂ ਸਾਹਿਬਾਂ ਤੇ ਅਲੱਗ-ਅਲੱਗ ਦੇਵੀ-ਦੇਵਤਿਆਂ ਦੀ ਲੱਗੀਆਂ ਤਸਵੀਰਾਂ ਅੱਗੇ ਧੂਪ ਜਲਾ ਹੀਰ ਨੇ ਅੱਜ ਦੇ ਦਿਨ ਦਾ ਵਧੀਆ ਹੋਣ ਦੀ ਪ੍ਰਾਰਥਨਾ ਕੀਤੀ। ਪ੍ਰਾਰਥਨਾ ਕਰ ਉਹ ਹਲੇ ਪਿੱਛੇ ਮੁੜੀ ਹੀ ਸੀ ਕਿ ਤਦੇ ਉਸਦੀ ਨਜ਼ਰ ਪੌੜੀਆਂ ਉਤਰ ਰਹੇ ਯੁਵਰਾਜ 'ਤੇ ਪਈ। ਯੁਵਰਾਜ ਨੂੰ ਪੌੜੀਆਂ ਉਤਰਦਾ ਵੇਖ ਕੇ ਹੀਰ ਦੀਆਂ ਅੱਖਾਂ ਛੋਟੀਆਂ-ਛੋਟੀਆਂ ਹੋ ਗਈਆਂ। ਪਰ ਇਸ ਦਾ ਕਾਰਨ ਸਵੇਰ ਵਾਲੀ ਨਾਰਾਜ਼ਗੀ ਜਾਂ ਗੁੱਸਾ ਨਹੀਂ, ਬਲਕਿ ਯੁਵਰਾਜ ਦਾ ਪਹਿਨਾਵਾ ਸੀ। ਕਾਲੇ ਰੰਗ ਦੀ ਸਵੈਟ ਪੈਂਟ, ਕਾਲੇ ਰੰਗ ਦੀ ਹੁੱਡੀ, ਸਿਰ 'ਤੇ ਕੈਪ, ਅੱਖਾਂ 'ਤੇ ਕਾਲਾ ਚਸ਼ਮਾ ਤੇ ਮੂੰਹ 'ਤੇ ਕਾਲਾ ਮਾਸਕ। ਸਵੇਰੇ-ਸਵੇਰੇ ਯੁਵਰਾਜ ਨੂੰ ਪੂਰੀ ਤਰ੍ਹਾਂ ਕਾਲੇ ਪਹਿਨਾਵੇ ਵਿੱਚ ਵੇਖ ਕੇ ਹੀਰ ਨੂੰ ਕਾਫ਼ੀ ਹੈਰਾਨੀ ਹੋਈ।
ਐਵੇਂ ਲੁਕ ਕੇ ਉਹ ਕਿੱਥੇ ਜਾ ਸਕਦਾ ਹੈ? ਫਿਰ ਸੋਚਦੇ ਹੋਏ ਹੀਰ ਨੇ ਆਪਣੀਆਂ ਸੋਚਾਂ ਦੇ ਘੋੜੇ ਦੌੜਾ ਦਿੱਤੇ ਤੇ ਇੰਨੇ ਨੂੰ ਉਸ ਦੀਆਂ ਸੋਚਾਂ ਦੇ ਘੋੜੇ ਜ਼ਿਆਦਾ ਦੂਰ ਤੱਕ ਜਾ ਪਾਉਂਦੇ ਯੁਵਰਾਜ ਹੀ ਕੈਫੇ ਤੋਂ ਬਾਹਰ ਚਲਾ ਗਿਆ।
ਚੱਲੋ, ਇੱਕ ਵਾਰ ਲਈ ਉਸ ਨੇ ਉਸ ਦੇ ਕਾਲੇ ਕੱਪੜਿਆਂ ਨੂੰ ਅਣਦੇਖਾ ਵੀ ਕੀਤਾ, ਪਰ ਅੱਖਾਂ 'ਤੇ ਕਾਲਾ ਚਸ਼ਮਾ, ਮੂੰਹ 'ਤੇ ਮਾਸਕ ਤੇ ਸਿਰ 'ਤੇ ਕੈਪ।
ਜਾਂਦੇ ਹੋਏ ਯੁਵਰਾਜ ਨੇ ਹੀਰ ਵੱਲ ਦੇਖਿਆ ਵੀ ਨਹੀਂ, ਜਾਂ ਸ਼ਾਇਦ ਉਸ ਨੂੰ ਹੀਰ ਦਿਖਾਈ ਨਹੀਂ ਦਿੱਤੀ, ਕਿਉਂਕਿ ਉਹ ਸਿਰ ਥੱਲੇ ਕਰਕੇ ਫੋਨ ਵਿੱਚ ਕੁਝ ਦੇਖਦੇ ਹੋਏ ਤੁਰ ਰਿਹਾ ਸੀ। ਪਰ ਹੀਰ ਨੇ ਇਸ ਗੱਲ 'ਤੇ ਨਾ ਧਿਆਨ ਦਿੱਤਾ ਤੇ ਨਾ ਹੀ ਜ਼ਿਆਦਾ ਗੌਰ ਕੀਤਾ। ਉਸ ਨੂੰ ਤਾਂ ਐਵੇਂ ਲੱਗਿਆ ਜਿਵੇਂ ਯੁਵਰਾਜ ਜਾਣ-ਬੁੱਝ ਕੇ ਉਸ ਨੂੰ ਅਣਦੇਖਾ ਕਰਕੇ ਗਿਆ ਹੋਵੇ। ਇਸ ਗੱਲ 'ਤੇ ਉਸ ਨੂੰ ਆਪਣੀ ਬੇਇੱਜ਼ਤੀ ਮਹਿਸੂਸ ਹੋਈ ਤੇ ਉਸ ਦੇ ਅੰਦਰ ਥੋੜ੍ਹੀ ਦੇਰ ਲਈ ਦੱਬ ਕੇ ਬੈਠਾ ਯੁਵਰਾਜ ਦੇ ਪ੍ਰਤੀ ਗੁੱਸਾ ਬਾਹਰ ਆ ਗਿਆ ਤੇ ਉਸਨੇ ਨੱਕ ਮੂੰਹ ਸਿੰਗੋੜਦੇ ਹੋਏ ਕਿਹਾ, "ਮੈਨੂੰ ਕੀ ਐ, ਕਰ ਲੈ ਅਣਦੇਖਾ, ਮੈਨੂੰ ਵੀ ਫ਼ਰਕ ਨਹੀਂ ਪੈਂਦਾ। ਹੁਣ ਮੈਂ ਵੀ ਇਸ ਨੂੰ ਅਣਦੇਖਾ ਹੀ ਕਰਨਾ ਹੈ। ਇਹ ਕਿਹੜਾ ਕੋਈ ਕੋਹਿਨੂਰ ਹੈ ਜਿਸ ਨੂੰ ਵੇਖਣ ਲਈ ਮੈਂ ਮਰੀ ਜਾਵਾਂਗੀ। ਮੈਂ ਵੀ ਹੁਣ ਇਸ ਦੇ ਵੱਲ ਵੇਖਣਾ ਤੱਕ ਨਹੀਂ। ਇਸ ਨੂੰ ਕੀ ਲੱਗਦਾ ਹੈ, ਆਕੜ ਸਿਰਫ਼ ਇਸ ਵਿੱਚ ਹੀ ਹੈ? ਨਹੀਂ, ਆਕੜ ਮੇਰੇ ਵਿੱਚ ਵੀ ਹੈ। ਪਰ ਮੈਂ ਦੱਸਦੀ ਆਂ ਇਸ ਨੂੰ ਪਤਾ, ਆ ਜਾਣ ਦੇ ਇੱਕ ਵਾਰ।"
ਹੀਰ ਨੇ ਇਹ ਕਹਿੰਦੇ ਹੋਏ ਸਵੈਟਰ ਦੀਆਂ ਬਾਹਾਂ ਕੂਹਣੀ ਤੱਕ ਚੜ੍ਹਾਈਆਂ ਤੇ ਗੁੱਸੇ ਵਿੱਚ ਪੈਰ ਪਟਕਦੇ ਹੋਏ ਪੌੜੀਆਂ ਚੜ੍ਹ ਉੱਪਰ ਵੱਲ ਜਾਂਦੀਆਂ ਪੌੜੀਆਂ ਉੱਪਰ ਕੁਝ ਡਿੱਗਿਆ ਦਿਖਾਈ ਦਿੱਤਾ, ਜੋ ਕਿ ਚਮਕ ਰਿਹਾ ਸੀ।
ਹੀਰ ਸੋਚ ਰਹੀ ਸੀ ਕਿ ਤਦੇ ਉਸ ਨੂੰ ਸੈਕੰਡ ਫਲੋਰ ਤੱਕ ਜਾਣ ਲੱਗੀ। ਉੱਪਰ ਜਾਂਦੇ ਹੋਏ ਹੀਰ ਯੁਵਰਾਜ ਦੇ ਵਰਤਾਅ ਬਾਰੇ।
ਥੱਲਿਓਂ ਹੀਰ ਨੂੰ ਸਾਫ਼ ਪਤਾ ਨਹੀਂ ਲੱਗਾ, ਇਸ ਲਈ ਉਸਨੇ ਆਪਣੇ ਘਰ ਦੇ ਅੰਦਰ ਜਾਣ ਦੀ ਬਜਾਏ ਕਦਮ ਸੈਕਿੰਡ ਫਲੋਰ ਦੀ ਪੌੜੀਆਂ ਚੜ੍ਹਨ ਵੱਲ ਵਧਾ ਦਿੱਤੇ। ਚਾਰ ਪੰਜ ਪੌੜੀਆਂ ਚੜ੍ਹ ਜਦੋਂ ਉਹ ਉੱਪਰ ਨੂੰ ਆਈ ਤਾਂ ਉਸਨੂੰ ਪੌੜੀ 'ਤੇ ਛੋਟਾ ਜਿਹਾ ਈਅਰਿੰਗ ਡਿੱਗਿਆ ਦਿਖਾਈ ਦਿੱਤਾ। ਉਹ ਇੱਕ ਹੀ ਈਅਰਿੰਗ ਸੀ ਤੇ ਉਸ ਵਿਚਲੇ ਚਮਕ ਰਹੇ ਨਗ ਕਰਕੇ ਹੀਰ ਨੂੰ ਥੱਲਿਓਂ ਪਤਾ ਹੀ ਨਾ ਲੱਗਾ ਕਿ ਉਹ ਕੀ ਹੈ। ਹੀਰ ਨੇ ਝੁਕਦੇ ਹੋਏ ਉਸ ਈਅਰਿੰਗ ਨੂੰ ਚੁੱਕਿਆ ਤੇ ਬੋਲੀ, ਇਹ ਕਿਸਦਾ ਹੋ ਸਕਦਾ ਹੈ? ਮੇਰਾ ਤਾਂ ਹੈ ਨਹੀਂ। ਇੱਥੇ ਕੋਈ ਹੋਰ ਕੁੜੀ ਨਹੀਂ ਆਉਂਦੀ। ਫਿਰ ਇਹ ਕਿਸਦਾ ਹੈ? ਹੀਰ ਇਹ ਸੋਚ ਹੀ ਰਹੀ ਸੀ ਕਿ ਤਦੇ ਉਸਦਾ ਧਿਆਨ ਤਿੰਨ ਪੌੜੀਆਂ ਹੋਰ ਉੱਪਰ ਸੈਕਿੰਡ ਫਲੋਰ ਦੇ ਦਰਵਾਜ਼ੇ ਵੱਲ ਗਿਆ ਤੇ ਦਰਵਾਜ਼ੇ ਨੂੰ ਵੇਖਦੇ ਹੋਏ ਉਸਨੂੰ ਯੁਵਰਾਜ ਦਾ ਖਿਆਲ ਆਇਆ। ਉਸਦੇ ਬਾਰੇ ਸੋਚਦੇ ਹੋਏ ਹੀਰ ਉਲਝਣ ਵਿੱਚ ਬੁੜਬੁੜਾਈ, ਉਸਦਾ ਕਿਵੇਂ ਹੋ ਸਕਦਾ ਹੈ? ਪਰ ਜ਼ਰੂਰੀ ਤਾਂ ਨਹੀਂ ਉਸਦਾ ਨਹੀਂ ਹੋਵੇਗਾ। ਫਿਰ ਰੁਕਦੇ ਹੋਏ, ਕੀ ਪਤਾ ਇਹ ਉਸ ਕੁੜੀ ਦਾ ਹੋਵੇ ਜਿਸ ਨੂੰ ਯੁਵਰਾਜ ਨੇ ਇਹ ਦੇਣੇ ਹੋਣ, ਜਾਂ ਫਿਰ ਉਸਨੇ ਯਾਦ ਦੇ ਤੌਰ 'ਤੇ ਰੱਖਿਆ ਹੋਵੇ। ਵਿਚਾਰਾ ਇੱਕ ਈਅਰਿੰਗ ਤਾਂ ਇੱਥੇ ਹੀ ਸੁੱਟ ਗਿਆ। ਜਦੋਂ ਆਏਗਾ ਤਾਂ ਉਸਨੂੰ ਪੁੱਛ ਕੇ ਮੈਂ ਵਾਪਸ ਕਰ ਦਿਆਂਗੀ। ਤੇ ਇਹ ਕਹਿੰਦੇ ਹੋਏ ਹੀਰ ਨੇ ਉਸ ਈਅਰਿੰਗ ਨੂੰ ਮੁੱਠੀ ਵਿੱਚ ਘੁੱਟਿਆ ਤੇ ਘਰ ਦੇ ਅੰਦਰ ਚਲੀ ਗਈ। ਕਿਵੇਂ ਲੱਗਿਆ ਤੁਹਾਨੂੰ ਇਹ ਭਾਗ? ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਗਲਾ ਭਾਗ ਕੱਲ੍ਹ ਨੂੰ ਜ਼ਰੂਰ ਸੁਣਨਾ। ਯੁਵਰਾਜ ਦੇ ਅਤੇ ਹੀਰ ਦੇ ਸੁਭਾਅ ਬਾਰੇ ਜ਼ਰੂਰ ਕਮੈਂਟ ਕਰਨੇ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।